ਧੰਨ Baba Shri Chand Ji. ਹਰ ਕੋਈ ਪਰਮਾਤਮਾ ਦਾ ਗਿਆਨ ਪ੍ਰਾਪਤ ਕਰਨਾ ਚਾਹੁੰਦਾ ਹੈ, ਪਰ ਆਪਣੇ ਕਰਮਾਂ ਨੂੰ ਸੁਧਾਰਨਾ ਹੀ ਨਹੀਂ ਚਾਹੁੰਦਾ। ਪਰਮਾਤਮਾ ਦੀ ਅਜਿਹੀ ਕੁਦਰਤ ਹੈ ਕਿ ਇਨਸਾਨ ਕਦੇ ਵੀ ਉਸ ਦਾ ਅੰਤ ਨਹੀਂ ਪਾ ਸਕਦਾ। ਇੱਕ ਆਤਮਾ ਪਰਮਾਤਮਾ ਦੀ ਇਸ ਰਚਨਾ ਦਾ ਆਨੰਦ ਪ੍ਰਾਪਤ ਕਰਨ ਵਾਸਤੇ ਆਪਣੇ ਜੀਵਨ ਦੀ ਸ਼ੁਰੂਆਤ ਕਰਦੀ ਹੈ। ਉਹ ਇੱਕ ਕੀੜੇ ਤੋਂ ਸ਼ੁਰੂਆਤ ਕਰਦੀ ਹੈ, ਕਿਉਂਕਿ ਪਰਮਾਤਮਾ ਦੇ ਰੰਗ ਵਿਸ਼ਾਲ ਹਨ। ਇੱਕ ਇਨਸਾਨ ਵੀ ਪਰਮਾਤਮਾ ਦਾ ਪੂਰਨ ਗਿਆਨ ਪ੍ਰਾਪਤ ਨਹੀਂ ਕਰ ਸਕਦਾ, ਪੂਰੇ ਆਨੰਦ ਪ੍ਰਾਪਤ ਨਹੀਂ ਕਰ ਸਕਦਾ ਪਰਮਾਤਮਾ ਦੀ ਸ੍ਰਿਸ਼ਟੀ ਦਾ, ਪਰਮਾਤਮਾ ਦੀ ਸ਼ਕਤੀ ਦਾ। ਇਸ ਲਈ ਆਤਮਾ ਇੱਕ ਕੀੜੇ ਤੋਂ ਸ਼ੁਰੂਆਤ ਕਰਦੀ ਹੈ। ਹੌਲੀ ਹੌਲੀ ਕੀੜੇ ਦਾ ਰੂਪ ਉੱਨਤ ਹੁੰਦਾ ਜਾਂਦਾ ਹੈ। ਆਤਮਾ ਆਪਣਾ ਜੀਵਨ ਬਦਲਦੀ ਹੈ। ਹੋਰ ਕੀੜੇ ਦੇ ਰੂਪ ਵਿੱਚ ਹੁੰਦੇ ਹੋਏ ਕਰੋੜਾਂ ਸਰੀਰ ਧਾਰਨ ਕਰਨ ਤੋਂ ਬਾਅਦ ਇਨਸਾਨ ਦੇ ਸਰੀਰ ਵਿੱਚ ਪਹੁੰਚਦੀ ਹੈ। ਪਰ ਜਦੋਂ ਇਨਸਾਨ ਦੇ ਸਰੀਰ ਵਿੱਚ ਪਹੁੰਚਦੀ ਹੈ ਤਾਂ ਉਸ ਨੂੰ ਇੱਕ ਮੌਕਾ ਮਿਲਿਆ ਹੁੰਦਾ ਹੈ ਪਰਮਾਤਮਾ ਦਾ ਉਹ ਗਿਆਨ ਪ੍ਰਾਪਤ ਕਰਨ ਦਾ, ਜੋ ਕੀੜਿਆਂ ਦੇ ਰੂਪ ਵਿੱਚ ਉਸ ਨੂੰ ਗਿਆਨ ਪ੍ਰਾਪਤ ਨਹੀਂ ਹੋਇਆ ਸੀ। ਪਰ ਆਤਮਾ ਇੱਥੇ ਸੰਸਾਰ ਦੇ ਲੋਭ ਅਤੇ ਲਾਲਚ ਵਿੱਚ ਫਸ ਕੇ ਉਹ ਆਪਣਾ ਉਦੇਸ਼ ਭੁੱਲ ਜਾਂਦੀ ਹੈ, ਜੋ ਕੀੜਿਆਂ ਦੇ ਰੂਪ ਵਿੱਚ ਉਸ ਨੇ ਰਹਿ ਕੇ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਉਸ ਰੂਪ ਵਿੱਚ ਪ੍ਰਾਪਤ ਨਹੀਂ ਹੋਇਆ। ਇਨਸਾਨੀ ਰੂਪ ਵਿੱਚ ਪਰਮਾਤਮਾ ਦਾ ਉਹ ਗਿਆਨ ਪ੍ਰਾਪਤ ਕਰਨਾ ਚਾਹੁੰਦੀ ਹੈ ਜੀਵ ਆਤਮਾ, ਜੋ ਉਸ ਦਾ ਗਿਆਨ ਅਧੂਰਾ ਰਹਿ ਗਿਆ ਸੀ। ਹੁਣ ਉਸ ਕੋਲ ਉਹ ਚਾਂਸ ਹੁੰਦਾ ਹੈ ਪਰਮਾਤਮਾ ਦਾ ਗਿਆਨ ਪ੍ਰਾਪਤ ਕਰਨ ਦਾ, ਪਰ ਉਹ ਗਿਆਨ ਪ੍ਰਾਪਤ ਕਰਨ ਵਿੱਚ ਅਸਮਰਥ ਰਹਿੰਦੀ ਹੈ, ਕਿਉਂਕਿ ਹੋਰ ਕੰਮਾਂ ਵਿੱਚ ਰੁੱਝ ਕੇ, ਹੋਰ ਲੋਭ, ਹੰਕਾਰ ਅਤੇ ਲਾਲਚ ਵਿੱਚ ਰੁੱਝ ਕੇ ਉਹ ਆਪਣਾ ਉਦੇਸ਼ ਭੁੱਲ ਜਾਂਦੀ ਹੈ ਅਤੇ ਪਰਮਾਤਮਾ ਦਾ ਉਹ ਗਿਆਨ ਪ੍ਰਾਪਤ ਕਰਨ ਵਿੱਚ ਅਸਮਰਥ ਹੋ ਜਾਂਦੀ ਹੈ ਜੋ ਗਿਆਨ ਪ੍ਰਾਪਤ ਕਰਨਾ ਸੀ। ਫਿਰ ਉਹ ਇਸੇ ਤਰ੍ਹਾਂ ਹੀ ਵਾਪਸ ਪਰਮਾਤਮਾ ਦੇ ਕੋਲ ਚਲੀ ਜਾਂਦੀ ਹੈ। ਅਜੇ ਵੀ ਉਸ ਦਾ ਗਿਆਨ ਅਧੂਰਾ ਹੁੰਦਾ ਹੈ। ਫਿਰ ਉਹ ਇੱਕ ਕੀੜੇ ਤੋਂ ਸ਼ੁਰੂਆਤ ਕਰਦੀ ਹੈ। ਪਰਮਾਤਮਾ ਉਸ ਨੂੰ ਫਿਰ ਇੱਕ ਕੀੜੇ ਦੇ ਰੂਪ ਵਿੱਚ ਹੀ ਧਰਤੀ ਤੇ ਭੇਜਦਾ ਹੈ ਅਤੇ ਕੀੜੇ ਤੋਂ ਹੁੰਦੇ ਹੋਏ ਕਰੋੜਾਂ ਜੀਵਨ ਉਸ ਨੂੰ ਫਿਰ ਭੁਗਤਣੇ ਪੈਂਦੇ ਹਨ, ਦੁੱਖ ਸੁੱਖ ਉਸ ਨੂੰ ਫਿਰ ਭੁਗਤਣੇ ਪੈਂਦੇ ਹਨ ਅਤੇ ਕਰੋੜਾਂ ਜੂਨਾਂ ਭੁਗਤਣ ਤੋਂ ਬਾਅਦ ਫਿਰ ਆਖਰਕਾਰ ਇਨਸਾਨ ਦਾ ਜੀਵਨ ਮਿਲਦਾ ਹੈ। ਪਰ ਉਸ ਇਨਸਾਨ ਦੇ ਜੀਵਨ ਵਿੱਚ ਜੋ ਇਨਸਾਨ ਆਪਣੇ ਚੰਗੇ ਕਰਮ ਕਰ ਲੈਂਦਾ ਹੈ, ਪਰਮਾਤਮਾ ਦਾ ਉਹ ਗਿਆਨ ਪ੍ਰਾਪਤ ਕਰ ਲੈਂਦਾ ਹੈ ਜੋ ਕੀੜੇ ਮਕੌੜਿਆਂ ਦਾ ਉਦੇਸ਼ ਹੁੰਦਾ ਹੈ, ਜੋ ਕੀੜੇ ਮਕੌੜੇ ਨਹੀਂ ਪ੍ਰਾਪਤ ਕਰ ਸਕਦੇ। ਪਰ ਪਰਮਾਤਮਾ ਦਾ ਗਿਆਨ ਇਨਸਾਨ ਪ੍ਰਾਪਤ ਕਰਦਾ ਹੀ ਨਹੀਂ। ਕੀੜੇ ਮਕੌੜੇ ਦੂਸਰਿਆਂ ਨੂੰ ਧੋਖਾ ਨਹੀਂ ਦਿੰਦੇ, ਚੰਗੇ ਕਰਮ ਕਰਦੇ ਹਨ। ਇਸ ਲਈ ਪਰਮਾਤਮਾ ਉਹਨਾਂ ਨੂੰ ਹੌਲੀ ਹੌਲੀ ਇਨਸਾਨ ਦਾ ਜੀਵਨ ਦੇ ਦਿੰਦਾ ਹੈ। ਇਨਸਾਨ ਦਾ ਜੀਵਨ ਮਿਲਦਾ ਹੈ, ਪਰ ਇਨਸਾਨ ਦੇ ਜੀਵਨ ਵਿੱਚ ਵੀ ਉਹ ਪਰਮਾਤਮਾ ਦਾ ਨਾਮ ਨਹੀਂ ਲੈਂਦਾ। ਇਸ ਲਈ ਉਸ ਨੂੰ ਫਿਰ ਦੁਬਾਰਾ ਚੁਰਾਸੀ ਲੱਖ ਜੂਨਾਂ ਭੁਗਤਣੀਆਂ ਪੈਂਦੀਆਂ ਹਨ ਪਰਮਾਤਮਾ ਤੱਕ ਪਹੁੰਚਣ ਵਾਸਤੇ। ਧੰਨ Baba Shri Chand Ji ਮਹਾਰਾਜ।